ਘਰੋਂ ਪੈਣ ਧੱਕੇ, ਬਾਹਰ ਮਿਲੇ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ ਕੋਈ ਨਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਅ, ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਅਹਿਮ ਵਿਸ਼ੇ ਤੇ। ਅ, ਕਿਰਪਾ ਕਰਕੇ ਚੈਨਲ ਤੇ ਬਣੇ ਰਹੋ, ਕਿਉਂਕਿ ਅ, ਤੁਸੀਂ ਲੋਕ ਬਹੁਤ ਸਾਰੇ ਮੇਰੇ ਰਿਸ਼ਤੇਦਾਰ, ਦੋਸਤ, ਮਿੱਤਰ ਵੱਖਰੀਆਂ ਵੱਖਰੀਆਂ ਫੋਨ ਕਾਲਾਂ ਰਾਹੀਂ ਪੁੱਛਦੇ ਨੇ ਕਿ ਕੈਨੇਡਾ ਦੇ ਕੀ ਹਾਲਾਤ ਨੇ, ਕੰਮ ਦਾ ਕੀ ਸੀਨ ਆ, ਜੇ ਇੱਥੇ ਆਈਏ ਤੇ ਕੰਮ ਮਿਲ ਜੂ। ਕਈ ਬਿਨਾਂ ਦੱਸੇ ਧੱਕੇ ਨਾਲ ਆ ਵੀ ਜਾਂਦੇ ਨੇ, ਬਾਅਦ ਵਿੱਚ ਕੰਮ ਦੀ ਜਿਹੜੀ ਉਹ ਦਿੱਕਤ ਆ ਰਹੀ ਆ। ਸੋ ਅੱਜ ਆਪਾਂ ਇਸ ਸਾਰੇ ਮਸਲੇ ਨੂੰ ਇਨ ਟੋਟੈਲਿਟੀ ਇਹਦੇ ਤੇ ਗੱਲਬਾਤ ਕਰਾਂਗੇ ਕਿ ਪਰਵਾਸ ਕੈਨੇਡਾ ਅਤੇ ਅਸਲ ਹਕੀਕਤ। ਅ, ਦੋਸਤੋ, ਅ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰਵਾਸ ਦੀ। ਪ੍ਰਵਾਸ ਜਿਹੜਾ ਵਾ ਉਹ ਮਨੁੱਖ ਦਾ ਜਿਹੜਾ ਵਾ ਉਹ ਸ਼ੁਰੂ ਤੋਂ ਹੀ ਇੱਕ ਇਹੋ ਜਿਹਾ ਵਰਤਾਰਾ ਰਿਹਾ ਵਾ ਕਿ ਥਰਡ ਵਰਲਡ ਕੰਟਰੀ ਤੋਂ ਘੱਟ ਵਿਕਸਿਤ ਜਾਂ ਅ ਵਿਕਸਿਤ ਦੇਸ਼ਾਂ ਤੋਂ ਲੋਕ ਜਿਹੜੇ ਨੇ ਉਹ ਵਿਕਾਸਸ਼ੀਲ ਜਾਂ ਵਿਕਸਿਤ ਦੇਸ਼ਾਂ ਵੱਲ ਪ੍ਰਵਾਸ ਕਰਦੇ ਰਹੇ ਨੇ, ਤਾਂ ਕਿ ਜਿਹੜੀ ਆ ਉਹ ਆਪਣੀ ਰੋਜੀ ਰੋਟੀ ਦੀ ਅ, ਦਾ ਕੋਈ ਜੁਗਾੜ ਕਰ ਸਕਣ, ਉਹ ਆਪਣੇ ਜਿਹੜੇ ਆ ਉਹ ਘਰ ਦੇ ਹਾਲਾਤਾਂ ਨੂੰ ਬਦਲ ਸਕਣ। ਸੋ ਕੈਨੇਡਾ ਦਾ ਪ੍ਰਵਾਸ ਕੋਈ ਨਵਾਂ ਵਰਤਾਰਾ ਨਹੀਂ। ਇੱਕੀਵੀਂ ਸਦੀ ਦੇ ਜਿਹੜੇ ਆ ਪਹਿਲੇ ਦੋ ਦਹਾਕਿਆਂ ਦੇ ਵਿੱਚ ਜਿਹੜਾ ਪ੍ਰਵਾਸ ਹੋਇਆ, ਉਹਦੇ ਵਿੱਚ ਇੱਕ ਧਿਰ ਹੋਰ ਜੁੜੀ ਆ, ਉਹ ਧਿਰ ਹੈ ਵਿਦਿਆਰਥੀ ਧਿਰ। ਉਸ ਤੋਂ ਪਹਿਲਾਂ ਜਿਹੜੇ ਆ ਉਹ ਪ੍ਰਵਾਸ ਦਾ ਜਿਹੜਾ ਵਾ ਉਹ ਢੰਗ ਤਰੀਕੇ ਵੱਖਰੇ ਸਨ। ਸਟੱਡੀ ਵੀਜ਼ਾ ਪ੍ਰੋਗਰਾਮ ਹੋਂਦ ਵਿੱਚ ਹੀ ਇਸੇ ਕਰਕੇ ਲਿਆਂਦਾ ਗਿਆ ਤਾਂ ਕਿ ਜਿਹੜੇ ਆ ਥਰਡ ਵਰਲਡ ਕੰਟਰੀਜ਼ ਨੇ ਉਹਨਾਂ ਦੇ ਵਿੱਚੋਂ ਸਸਤੀ ਜਿਹੜੀ ਆ ਉਹ ਲੇਬਰ ਮੰਗਵਾਈ ਜਾ ਸਕੇ ਤੇ ਇਹ ਲੇਬਰ ਆਪਣੇ ਨਾਲ ਧਨ ਮਾਲ ਵੀ ਲੈ ਕੇ ਆਵੇ। ਇਹਦੇ ਲਈ ਇੱਕ ਸਟੱਡੀ ਵੀਜ਼ਾ ਨਾਂ ਦਾ ਜਿਹੜਾ ਫਰੋਡੀ ਕਿਸਮ ਦਾ ਇੱਕ ਸਟੱਡੀ ਕੋਰਸ ਇਜਾਦ ਕੀਤੇ ਗਏ। ਸੰਨ ਦੋ ਹਜ਼ਾਰ ਬਾਈ ਦੇ ਵਿੱਚ ਇੰਟਰਨੈਸ਼ਨਲ ਵਿਦਿਆਰਥੀਆਂ ਰਾਹੀਂ ਕੈਨੇਡਾ ਕੈਨੇਡਾ ਨੇ ਸੈਂਤੀ ਪੁਆਇੰਟ ਤਿੰਨ ਬਿਲੀਅਨ ਡਾਲਰ ਜਿਹੜੇ ਆ ਉਹ ਇਕੱਠੇ ਕੀਤੇ। ਬੜੀ ਹੈਰਾਨੀ ਦੀ ਗੱਲ ਆ ਕਿ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਅੱਠ ਲੱਖ ਸੱਤ ਹਜ਼ਾਰ ਦੋ ਸੌ ਛੱਬੀ ਵਿਦਿਆਰਥੀ ਆਉਂਦੇ ਆ ਤੇ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਦਸ ਲੱਖ ਚਾਲੀ ਹਜ਼ਾਰ ਨੌ ਸੌ ਪਚਾਸੀ ਅੰਤਰਰਾਸ਼ਟਰੀ ਵਿਦਿਆਰਥੀ ਜਿਹੜੇ ਉਹ ਕੈਨੇਡਾ ਵਿੱਚ ਪੜ੍ਹਨ ਲਈ ਆਉਂਦੇ ਹਨ। ਇੱਕ ਸਾਲ ਦੇ ਵਿੱਚ ਕੈਨੇਡਾ ਨੇ ਕਿਹੜੀਆਂ ਨਵੀਆਂ ਬਿਲਡਿੰਗਾਂ ਖੜ੍ਹੀਆਂ ਕੀਤੀਆਂ, ਕਿਹੜਾ ਨਵਾਂ ਇੰਨਾ ਇਨਫਰਾਸਟ੍ਰਕਚਰ ਖੜ੍ਹਾ ਕੀਤਾ ਕਿ ਉਹ ਦੋ ਲੱਖ ਵੱਧ ਵਿਦਿਆਰਥੀਆਂ ਨੂੰ ਅਕਮੋਡੇਟ ਕਰ ਸਕੇ? ਸੋ ਇਹ ਵਿਦਿਆਰਥੀਆਂ ਨੂੰ ਸੱਦਣ ਦੇ ਇੱਕ ਜਿਹੜੀ ਇੱਕ ਜਿਹੜਾ ਸਿੱਧੇ ਸਿੱਧਾ ਫਰਾਡ ਸੀਗਾ, ਜਿਹਦੇ ਰਾਹੀਂ ਹਰ ਕਾਲਜ, ਹਰ ਯੂਨੀਵਰਸਿਟੀ ਦੇ ਵਿੱਚ ਕੁੱਕੜਾਂ ਦੀ ਤਰ੍ਹਾਂ ਵਿਦਿਆਰਥੀਆਂ ਨੂੰ ਤਾੜ ਲਿਆ ਗਿਆ ਸੀਗਾ। ਸੋ ਦੋਸਤੋ, ਕੰਮਾਂ ਦੇ ਹਾਲਾਤ ਕੈਨੇਡਾ 'ਚ ਬਹੁਤ ਮਾੜੇ ਨੇ। ਵਿਦਿਆਰਥੀਆਂ ਤੋਂ ਮੋਟੀਆਂ ਫੀਸਾਂ ਉਗਰਾਹ ਕੇ ਕੈਨੇਡਾ ਜਿਹੜਾ ਵਾ ਉਹ ਹੁਣ ਬਿਲਕੁਲ ਹੱਥ ਖੜ੍ਹੇ ਕਰ ਚੁੱਕਾ ਵਾ। ਇਹ ਨਵੇਂ ਬੰਦੇ ਲਈ ਕੰਮ ਲੱਭਣਾ ਬਹੁਤ ਹਾਰਡ ਹੋ ਗਿਆ, ਬਹੁਤ ਮੁਸ਼ਕਲ ਹੋ ਗਿਆ। ਜਿਹੜੇ ਪੁਰਾਣੇ ਬੰਦੇ ਕੰਮ ਤੇ ਜਾ ਰਹੇ ਸੀਗੇ, ਉਹ ਵੀ ਹੁਣ ਓਨੀਆਂ ਸ਼ਿਫਟਾਂ ਨਹੀਂ ਲਾ ਰਹੇ। ਹੁਣ ਜਦੋਂ ਕਿਸੇ ਨੂੰ ਦੱਸਿਆ ਜਾਂਦਾ, ਉਹਨੂੰ ਇਹ ਗੱਲ ਸਮਝ ਨਹੀਂ ਆਉਂਦੀ, ਪਰ ਜਦੋਂ ਉਹ ਵਰਤਾਰਾ ਉਹਦੇ ਨਾਲ ਆਪ ਵਾਪਰਦਾ ਤਦੋਂ ਪਤਾ ਲੱਗਦਾ ਕਿ ਇਹ ਗੱਲ ਜਿਹੜੀ ਉਹ ਠੀਕ ਸੀਗੀ।
ਹੁਣ ਕੈਨੇਡਾ ਦੇ ਜੇ ਆਪਾਂ ਸਟੂਡੈਂਟ ਵੀਜ਼ੇ ਤੇ ਗੱਲ ਸ਼ੁਰੂ ਕੀਤੀ ਸੀ, ਤਾਂ ਸਟੂਡੈਂਟ ਵੀਜ਼ਾ ਜਿਹੜਾ ਵਾ ਉਹ ਅੱਜ ਜਿਹੜਾ ਵਾ ਉਹ ਪੱਚੀ ਤੋਂ ਤੀਹ ਲੱਖ ਦੀ ਖੇਡ ਬਣਿਆ ਹੋਇਆ। ਜੇ ਇੱਕ ਵਿਦਿਆਰਥੀ ਜਿਹਨੇ ਇੱਕ ਚੰਗੀ ਪੜ੍ਹਾਈ ਕੀਤੀ ਆ, ਬਾਰ੍ਹਵੀਂ ਤੱਕ ਉਹਨੇ ਵਧੀਆ ਪੜ੍ਹਾਈ ਕੀਤੀ, ਉਹਦੇ ਮਾਂ-ਬਾਪ ਨੇ ਲੱਖਾਂ ਰੁਪਈਆ ਉਹਦੇ ਤੇ ਉਸ ਪੜ੍ਹਾਈ ਤੱਕ ਲਾਇਆ। ਉਸ ਤੋਂ ਬਾਅਦ ਉਹ ਜਦੋਂ ਬਾਰ੍ਹਵੀਂ ਕਰ ਜਾਂਦਾ ਤਾਂ ਅਸੀਂ ਜਿਹੜਾ ਮਾਂ-ਬਾਪ ਦੀ ਵੀ ਇਹੀ ਇੱਛਾ ਹੁੰਦੀ ਹੈ ਕਿ ਸਾਡਾ ਬੱਚਾ ਜੀ ਕੈਨੇਡਾ ਵਿੱਚ ਸੈਟਲ ਹੋ ਜਾਏ। ਜੇ ਦੋ ਬੱਚੇ ਆ, ਦੋਵੇਂ ਸੈਟਲ ਹੋ ਜਾਣ, ਹੌਲੀ ਹੌਲੀ ਅਸੀਂ ਵੀ ਜਿਹੜੇ ਉੱਥੇ ਸੈਟਲ ਹੋ ਜਾਵਾਂਗੇ, ਫਿਰ ਕਿੰਨੇ ਇੰਡੀਆ ਮੁੜਨਾ, ਕਿੱਥੇ ਆਇਆ ਜਾਣਾ ਜੀ, ਫਿਰ ਕਿੱਥੇ ਇੰਡੀਆ ਨੂੰ।
ਕਈ ਬੱਚਿਆਂ ਦੇ ਮਨ ਵਿੱਚ ਵੀ ਆ ਤੇ ਮਾਪਿਆਂ ਦੇ ਮਨ ਵਿੱਚ ਵੀ ਆ, ਜੇ ਇਸ ਤਰ੍ਹਾਂ ਪੀਆਰ ਨਹੀਂ ਮਿਲੂਗੀ ਤੇ ਰਿਫਿਊਜੀ ਲਾ ਦਿਆਂਗੇ। ਪਰ ਆਪ ਜੀ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਹੁਣ ਤੱਕ ਰਿਫਿਊਜੀਜ਼ ਦੇ ਦੋ ਲੱਖ ਪੈਂਤੀ ਹਜ਼ਾਰ ਕੇਸ ਜਿਹੜੇ ਨੇ ਉਹ ਪੈਂਡਿੰਗ ਪਏ ਨੇ। ਕਦੋਂ ਇਹਨਾਂ ਦੋ ਲੱਖ ਪੈਂਤੀ ਹਜ਼ਾਰ ਕੇਸਾਂ ਦਾ ਨਿਪਟਾਰਾ ਹੋਣਾ ਤੇ ਕਦੋਂ ਇਹਨਾਂ ਨਵੇਂ ਬੱਚਿਆਂ ਦੀ ਵਾਰੀ ਆਉਣੀ ਆ? ਇਹਨਾਂ ਨੇ ਅਜੇ ਆਪਣੀਆਂ ਜ਼ਿੰਦਗੀਆਂ ਸਟਾਰਟ ਕਰਨੀਆਂ ਨੇ, ਨਵੇਂ ਸਫ਼ਰ ਸ਼ੁਰੂ ਕਰਨੇ ਨੇ। ਸੋ ਪਿਆਰੇ ਸਰੋਤਿਓ, ਜਿਹੜੇ ਇਹ ਸਟੱਡੀ ਵੀਜ਼ੇ ਦੇ ਫਰਾਡ ਵਿੱਚ ਨਾ ਆਓ, ਆਪਣੇ ਬੱਚਿਆਂ ਨੂੰ ਆਪਣੇ ਕੋਲ ਸਾਂਭ ਕੇ ਰੱਖੋ, ਉਹਨਾਂ ਨੂੰ ਚੰਗੀ ਤਾਲੀਮ ਜਿਹੜਾ ਉਹਨਾਂ ਦਾ ਮੁਲਕ ਆ ਉਹਦੇ ਵਿੱਚ ਹੀ ਦਿਵਾਓ। ਅੱਜ ਜਿਹੜੇ ਕੈਨੇਡਾ ਦੇ ਹਾਲਾਤ ਨੇ ਉਹ ਬਹੁਤ ਬੁਰੇ ਨੇ। ਇਹਨਾਂ ਦੇ ਵਿੱਚ ਕੈਨੇਡਾ ਆਉਣਾ ਕੋਈ ਜਿਹੜਾ ਵਾ ਉਹ ਲਾਹੇਵੰਦ ਸੌਦਾ ਨਹੀਂ ਰਿਹਾ। ਕੈਨੇਡਾ ਦੇ ਸਾਰੇ ਜਿਹੜੇ ਸਟਰਕਚਰ ਨੇ ਉਹ ਢਹਿ ਢੇਰੀ ਹੋ ਰਹੇ ਨੇ। ਇੱਥੋਂ ਦਾ ਮੈਡੀਕਲ ਸਿਸਟਮ ਜਿਹੜਾ ਵਾ ਉਹ ਜਿਹੜਾ ਜਵਾਬ ਦੇ ਚੁੱਕਾ ਵਾ। ਲਗਭਗ ਛੇ ਮਿਲੀਅਨ ਲੋਕਾਂ ਦੀ ਜਿਹੜੀ ਪਹੁੰਚ ਆ ਉਹ ਜਿਹੜੀ ਪ੍ਰਾਇਮਰੀ ਹੈਲਥ ਕੇਅਰ ਆ ਉੱਥੋਂ ਤੱਕ ਵੀ ਨਹੀਂ ਰਹੀ।
ਜਦੋਂ ਦੱਸਦਾ, ਇੱਕ ਦਹਾਕਾ ਪਹਿਲਾਂ ਜਿਹੜੀ ਇੱਕ ਬੇਸਮੈਂਟ ਆ, ਉਹ ਇੱਕ ਆਪਾਂ ਕਹਿ ਲਓ ਕਿ ਸਿੰਗਲ ਰੂਮ ਬੇਸਮੈਂਟ ਨੂੰ ਆਪਾਂ ਗੱਲ ਕਰਦੇ, ਚਲੋ ਸਿੰਗਲ ਰੂਮ ਦੇ ਵਿੱਚ ਇੱਕ ਪਰਿਵਾਰ ਜਾਂ ਤਿੰਨ ਕੁ ਜੀਆਂ ਦਾ ਇੱਕ ਪਰਿਵਾਰ ਆਰਾਮ ਨਾਲ ਆ ਜਾਂਦਾ ਸੀਗਾ। ਸਿੰਗਲ ਰੂਮ ਜਿਹੜੀ ਉਹ ਛੇ ਸੌ ਤੋਂ ਸੱਤ ਸੌ ਦੇ ਵਿੱਚ ਮਿਲਦੀ ਸੀ ਆਰਾਮ ਨਾਲ। ਉਹਦੇ ਵਿੱਚ ਤੁਹਾਨੂੰ ਵਾਸ਼ਰੂਮ, ਤੁਹਾਨੂੰ ਕਿਚਨ, ਛੋਟਾ ਲਿਵਿੰਗ ਰੂਮ ਤੇ ਇੱਕ ਰੂਮ ਮਿਲਦਾ ਸੀਗਾ। ਪਰ ਅੱਜ ਤੁਹਾਨੂੰ ਜਿਹੜਾ ਸੱਤ ਸੌ ਡਾਲਰ ਦੇ ਵਿੱਚ ਸਿਰਫ ਸ਼ੇਅਰਿੰਗ ਦੇ ਵਿੱਚ ਇੱਕ ਕਮਰੇ ਦੇ ਵਿੱਚ ਜਗ੍ਹਾ ਮਿਲਦੀ ਆ। ਔਰ ਉਹਨਾਂ ਦਿਨਾਂ ਦੇ ਵਿੱਚ ਕੰਮਾਂ ਨੂੰ ਜੇ ਦੇਖੀਏ ਤੇ ਅੱਜ ਦੇ ਦਿਨਾਂ ਨੂੰ ਕੰਮਾਂ ਨੂੰ ਦੇਖੀਏ, ਪਰ ਉਹਨਾਂ ਦਿਨਾਂ 'ਚ ਤੁਸੀਂ ਦੋਨੋਂ ਹਸਬੈਂਡ ਵਾਈਫ ਆ, ਤੁਸੀਂ ਦੋਨੋਂ ਹੀ ਕੰਮ ਕਰ ਸਕਦੇ ਸੀਗੇ, ਕੰਮ ਵਾਧੂ ਸੀਗੇ, ਕੈਸ਼ ਤੇ ਕੰਮ ਵੀ, ਅਨਡਾਕੂਮੈਂਟਡ ਵਰਕਰ ਜਿੱਦਾਂ ਮੈਂ ਪਹਿਲਾਂ ਦੱਸ ਸਕਿਆ ਕੰਮ ਕਰ ਸਕਦੇ ਸੀਗੇ। ਅੱਜ ਉੱਦਾਂ ਨਹੀਂ ਹੈਗਾ। ਸੋ ਅੱਜ ਜਿਹੜੇ ਆ ਉਹ ਜੇ ਬੰਦਾ ਕੰਮ ਤੇ ਜਾਂਦਾ ਵੀ ਆ ਤਾਂ ਉਹ ਚਾਰ ਦਿਨ ਜਾਂਦਾ, ਤਿੰਨ ਦਿਨ ਉਹਦੀਆਂ ਸ਼ਿਫਟਾਂ ਹੀ ਨਹੀਂ ਮਿਲਦੀਆਂ ਉਹਨੂੰ ਕਿਤੇ। ਤੇ ਜੇ ਜਾਂਦੇ ਵੀ ਆ, ਕਈ ਵਾਰ ਦੋਨਾਂ ਜਣਿਆਂ ਚੋਂ ਇੱਕ ਜਣਾ ਹੀ ਜਾਂਦਾ ਵਾ। ਜੇ ਕੋਈ ਅਨਡਾਕੂਮੈਂਟ ਵਰਕਰ ਇੱਥੇ ਆ ਗਿਆ ਵਾ, ਉਹਨੂੰ ਤਾਂ ਕੰਮ ਮਿਲਣ ਦੇ ਕੋਈ ਹਾਲਾਤ ਹੀ ਨਹੀਂ ਹੈਗੇ। ਸੋ ਸਟੂਡੈਂਟ ਜਿਹੜੇ ਵੀਹ ਵੀਹ ਘੰਟੇ ਕੰਮ ਕਰਦੇ ਸੀਗੇ, ਉਹਨਾਂ ਨੂੰ ਵੀਹ ਘੰਟੇ ਵੀ ਕੰਮ ਨਹੀਂ ਮਿਲ ਰਿਹਾ। ਮੇਰੇ ਬਹੁਤ ਸਾਰੇ ਨੋਨ ਐਦਾਂ ਦੀਆਂ ਕੁੜੀਆਂ, ਐਦਾਂ ਦੇ ਮੁੰਡੇ ਨੇ ਜਿਹੜੇ ਛੇ ਛੇ ਮਹੀਨੇ, ਸਾਲ ਸਾਲ ਹੋ ਗਿਆ ਕੈਨੇਡਾ ਆਇਆਂ ਨੂੰ, ਅਜੇ ਤੱਕ ਇੱਕ ਸ਼ਿਫਟ ਨਹੀਂ ਲਾਈ ਵਿਚਾਰਿਆਂ ਨੇ।
ਔਰ ਉਹ ਟੋਟਲੀ ਡਿਪਰੈਸ਼ਨ 'ਚ ਨੇ। ਇੱਕ ਇਸ ਡਿਪਰੈਸ਼ਨ ਬਾਰੇ ਉਹ ਆਪਣੇ ਮਾਂ-ਬਾਪ ਨੂੰ ਦੱਸ ਨਹੀਂ ਸਕਦੇ। ਇਸ ਡਿਪਰੈਸ਼ਨ ਬਾਰੇ ਅਸੀਂ ਤੁਹਾਡੇ ਨਾਲ ਗੱਲ ਖੋਲ੍ਹ ਨਹੀਂ ਸਕਦੇ ਕਿ ਡਿਪਰੈਸ਼ਨ ਕਿੱਡਾ ਗੰਦਾ ਵਾ। ਹੁਣ ਜਿਹੜੀਆਂ ਕੈਨੇਡਾ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਇਹ ਕੋਈ ਇੱਦਾਂ ਤਾਂ ਨਹੀਂ ਹੈਗਾ ਕਿ ਆ ਜਦੋਂ ਹੀ ਆਵੇ ਕਿ ਆਏ ਆਏ ਨੂੰ ਅਜੇ ਚਾਰ ਮਹੀਨੇ ਹੋਏ ਸੀ ਜੀ, ਆਏ ਨੂੰ ਤਿੰਨ ਮਹੀਨੇ ਹੋਏ ਸੀ ਜੀ, ਆਏ ਨੂੰ ਛੇ ਮਹੀਨੇ ਹੋਏ ਸੀ। ਕਈ ਤਿੰਨ ਮਹੀਨੇ ਜੀ ਕਿ ਤਿੰਨਾਂ ਦਿਨਾਂ ਦੇ ਵਿੱਚ ਵੀ ਫੌਤ ਹੋਏ ਨੇ ਹਾਰਟ ਅਟੈਕ ਦੇ ਨਾਲ। ਇਹ ਸਾਰਾ ਕੁਝ ਕੀ ਆ? ਕੀ ਗੱਲ, ਉਹ ਬੱਚਾ ਚੰਗਾ ਭਲਾ ਭਰੀ ਜਵਾਨੀ ਦੇ ਵਿੱਚ ਆਇਆ ਵਾ, ਹਾਰਟ ਅਟੈਕ ਜਿਹੜਾ ਉਹਨੂੰ ਇੱਕਦਮ ਕਿਉਂ ਆਉਂਦਾ ਵਾ ਪੰਜ ਛੇ ਮਹੀਨਿਆਂ ਦੇ ਵਿੱਚ? ਇੱਥੇ ਸਟ੍ਰੈਸ ਲੈਵਲ ਇੰਨਾ ਪੀਕ ਤੇ ਚਲਾ ਜਾਂਦਾ ਵਾ, ਬੰਦਾ ਇੰਨਾ ਕਿ ਮਜਬੂਰ ਹੋ ਜਾਂਦਾ ਵਾ। ਉਹ ਇੱਕ ਜਿਹੜੀ ਆ ਉਹ ਵੱਡੀ ਅਮਾਊਂਟ ਇਨਵੈਸਟ ਕਰਕੇ ਆਇਆ ਹੁੰਦਾ, ਪਿੱਛੇ ਮੁੜਨ ਦੇ ਸਾਰੇ ਪੁਲ ਕਿਸ਼ਤੀਆਂ ਸਾੜ ਕੇ ਆਇਆ ਹੁੰਦਾ। ਉਹਦੇ ਲਈ ਜਿਹੜਾ ਜਦੋਂ ਇੱਥੇ ਆਉਂਦਾ ਤਾਂ ਉਹਦੇ ਲਈ ਕੋਈ ਜ਼ਿੰਦਗੀ ਦੇ ਜਿਹੜੇ ਸੁਪਨੇ ਉਹਨੇ ਲਏ ਸੀ, ਜਦੋਂ ਫਿਰ ਉਹਨੂੰ ਪੂਰੇ ਨਹੀਂ ਹੁੰਦੇ, ਵਿਖਾਈ ਦਿੰਦੇ ਨਹੀਂ, ਫਿਰ ਉਹ ਇਹ ਜਿਹੜਾ ਉਹਦੇ ਦਿਮਾਗ ਦੇ ਜਿਹੜਾ ਸਟ੍ਰੈਸ ਲੈਵਲ ਆ ਉਹ ਇੰਨਾ ਹਾਈ ਹੁੰਦਾ ਵਾ ਕਿ ਉਹਨੂੰ ਜਿਹੜਾ ਵਾ ਉਹ ਹਾਰਟ ਅਟੈਕ ਦੀ ਜਾਂ ਇੱਦਾਂ ਇੱਕਦਮ ਅਚਾਨਕ ਮੌਤ ਦਾ ਜਿਹੜਾ ਵਾ ਉਹ ਖਦਸ਼ਾ ਬਣਿਆ ਰਹਿੰਦਾ ਵਾ। ਸੋ ਸਾਡੀ ਤਾਂ ਤੁਹਾਨੂੰ ਇਹੀ ਰਿਕਵੈਸਟ ਆ ਕਿ ਕੰਮ ਦੇ ਹਾਲਾਤ ਕੈਨੇਡਾ ਵਿੱਚ ਨਹੀਂ, ਵਿਦਿਆਰਥੀ ਵੀਜ਼ੇ ਤੇ ਆਉਣ ਵਾਲੇ ਮੇਰੇ ਬੱਚੇ, ਮੇਰੇ ਭੈਣ ਭਰਾ, ਜਿਹੜੇ ਮੇਰੇ ਰਿਸ਼ਤੇਦਾਰ ਵੀਰ ਨੇ, ਉਹ ਥੋੜ੍ਹਾ ਸੋਚ ਸਮਝ ਕੇ ਆਓ ਵੀ ਇਹਦੇ ਐਂਡ 'ਚ ਸੱਤਰ ਹਜ਼ਾਰ ਵਿਦਿਆਰਥੀ, ਜਿਨ੍ਹਾਂ 'ਚੋਂ ਲਗਭਗ ਪੱਚੀ ਤੀਹ ਹਜ਼ਾਰ ਆਊਟ ਆਫ ਸਟੇਟਸ ਹੋ ਚੁੱਕਾ ਦੋ ਤਿੰਨ ਮਹੀਨਿਆਂ ਦੇ ਵਿੱਚ, ਜਿਨ੍ਹਾਂ ਦੇ ਵੀਜ਼ੇ ਨਵੰਬਰ ਦਸੰਬਰ 'ਚ ਆਏ ਸੀਗੇ, ਜਿਹੜੇ ਉਹਨਾਂ ਦੇ ਨਵੰਬਰ ਦਸੰਬਰ 'ਚ ਵੀਜ਼ੇ ਐਕਸਪਾਇਰ ਹੋ ਜਾਣੇ ਆ, ਵਰਕ ਪਰਮਿਟ ਐਕਸਪਾਇਰ ਹੋ ਜਾਣੇ ਆ। ਉਹਨਾਂ ਉਹ ਹੁਣ ਉਹਨਾਂ ਦਾ ਹਾਲ ਤੁਸੀਂ ਦੇਖੋ ਕੀ ਹੋਊਗਾ। ਟੋਰਾਂਟੋ ਦੇ ਵਿੱਚ ਪੱਕਾ ਧਰਨਾ ਲਾ ਕੇ ਬੈਠੇ ਆ ਵਿਦਿਆਰਥੀ। ਜਿਹੜੀ ਤਸਵੀਰ ਤੁਸੀਂ ਮੇਰੇ ਕੋਲ ਇੱਥੇ ਦੇਖ ਰਹੇ ਹੋ, ਟੋਰਾਂਟੋ ਦੇ ਵਿੱਚ ਲੱਗੇ ਧਰਨੇ ਦੀ ਹੀ ਆ। ਸੋ ਪੱਕਾ ਧਰਨਾ ਲਾ ਕੇ ਬੈਠੇ ਆ ਵਿਦਿਆਰਥੀ। ਉਹ ਹੁਣ ਪੱਕੇ ਧਰਨੇ ਉਹਨਾਂ ਨੂੰ ਕਿਉਂ ਲਾਉਣੇ ਪਏ? ਇੱਥੇ ਤਾਂ ਇੱਕ ਦਿਨ ਦਾ ਇੱਕ ਦਿਨ ਸ਼ਿਫਟ ਤੇ ਨਾ ਜਾਈਏ ਗੁਜ਼ਾਰਾ ਨਹੀਂ। ਹੁਣ ਪੱਕੇ ਤੌਰ ਤੇ ਕਿਸੇ ਪ੍ਰੋਟੈਸਟ ਜਾ ਕੇ ਬੈਠਣਾ ਸੌਖਾ ਨਹੀਂਗਾ, ਪਰ ਕੋਈ ਰਾਹ ਨਹੀਂ ਹੈਗਾ। ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਤਾਦਾਦ ਲੱਖਾਂ ਦੇ ਵਿੱਚ ਵੱਧ ਜਾਣੀ ਆ। ਸੋ ਪਿਆਰੇ ਪੰਜਾਬੀਓ, ਤੁਸੀਂ ਬੱਚੇ ਵੀ ਗਵਾ ਲੈਣੇ ਆ, ਪੈਸੇ ਵੀ ਗਵਾ ਲੈਣੇ ਆ ਤੇ ਸਭ ਕੁਝ ਜਾਂਦਾ ਰਹਿਣਾ। ਹੁਣ ਤੁਹਾਡੇ ਕੋਲ ਬੱਚੇ ਵੀ ਤੁਹਾਡੇ ਕੋਲ ਨੇ, ਪੈਸੇ ਵੀ ਤੁਹਾਡੇ ਕੋਲ ਨੇ, ਦੋਨਾਂ ਨੂੰ ਸੇਵ ਕਰੋ। ਇਹਨਾਂ ਨੂੰ ਇਸ ਟਾਈਮ ਐਡੇ ਵੱਡੇ ਜਹਾਜ਼, ਐਡੀ ਵੱਡੀ ਜੰਗ 'ਚ ਭੇਜਣ ਦੀ ਅਜੇ ਲੋੜ ਨਹੀਂ ਹੈਗੀ। ਭਾਰਤ ਵਿੱਚ ਇਹਨਾਂ ਨੂੰ ਰਹਿ ਕੇ, ਪੰਜਾਬ 'ਚ ਰਹਿ ਕੇ ਇਹਨਾਂ ਨੂੰ ਸਟਰਗਲ ਕਰਨ ਦਿਓ, ਉੱਥੇ ਇਹਨਾਂ ਨੂੰ ਸੰਘਰਸ਼ ਕਰਨ ਦਿਓ। ਘੱਟੋ ਘੱਟ ਤੁਹਾਡੀਆਂ ਅੱਖਾਂ ਦੇ ਸਾਹਮਣੇ ਤਾਂ ਹੈਗੇ ਆ ਨਾ। ਸੋ ਇੱਥੇ ਜਿਹੜੇ ਹਾਲਾਤ ਨੇ, ਜੇ ਤੁਹਾਨੂੰ ਉਹਨਾਂ ਵਿੱਚੋਂ ਮੈਂ ਇੱਕ ਦੋ ਕਹਾਣੀਆਂ ਵੀ ਸੁਣਾ ਦਿਆਂ ਤੇ ਵੀਡੀਓ ਬਹੁਤ ਲੰਬੀ ਚਲੇ ਜਾਣੀ ਆ। ਪਰ ਕਈ ਵਾਰ ਰਾਤ ਨੂੰ ਨੀਂਦ ਨਹੀਂ ਆਉਂਦੀ ਜਦੋਂ ਕਿਸੇ ਵੀ ਬੱਚੇ ਦੀ ਇਹੋ ਜਿਹੀ ਕਹਾਣੀ ਸੁਣ ਲੈਂਦੇ ਆ ਕਿ ਬੱਚਾ ਸਿਰਫ ਇੱਕ ਮਹੀਨੇ ਕੰਮ ਤੇ ਗਿਆ, ਉਹ ਵੀ ਉਹਨੂੰ ਪੈਸੇ ਨਹੀਂ ਜੁੜੇ, ਉਹਨੂੰ ਪੈਸੇ ਨਹੀਂ ਦਿੱਤੇ ਉਹਦੇ ਮਾਲਕ ਨੇ, ਉਹਨੂੰ ਕੰਮ ਤੋਂ ਅਗਲੇ ਦਿਨ ਜਵਾਬ ਦੇ ਦਿੱਤਾ। ਸੋ ਹਾਲਾਤ ਸਹੀ ਨਹੀਂ ਹੈਗੇ। ਵਿਦਿਆਰਥੀ ਵਿਚਾਰੇ ਸੰਘਰਸ਼ ਦੇ ਰਾਹ ਤੇ ਇਸੇ ਕਰਕੇ ਪਏ ਹੋਏ ਆ। ਚਲੋ ਸਾਨੂੰ ਉਹਦਾ ਸੰਘਰਸ਼ 'ਚ ਸਾਥ ਦੇਣਾ ਚਾਹੀਦਾ ਵਿਦਿਆਰਥੀਆਂ ਦਾ। ਜਿਹੜੇ ਲੋਕ ਵੀ ਜਿਹੜੇ ਉੱਧਰ
ਹੈਗੇ ਨੇ, ਉਹਨਾਂ ਨੂੰ ਵੀ ਅਪੀਲ ਆ ਕਿ ਉਹਨਾਂ ਦਾ ਸਾਥ ਦਈਏ, ਕਿਉਂਕਿ ਹੁਣ ਉਹਨਾਂ ਕੋਲ ਕੋਈ ਰਾਹ ਨਹੀਂ ਬਚਿਆ। ਸੋ ਪਰ ਜਿਹੜੇ ਨਹੀਂ ਆਏ ਅਜੇ, ਜਿਹੜੇ ਅਜੇ ਖੰਭ ਪਸਾਰ ਰਹੇ, ਉੱਥੇ ਬੈਠੇ ਸੋਚ ਰਹੇ ਆ ਵੀ ਕੈਨੇਡਾ ਜਾਵਾਂਗੇ, ਵੱਡੀਆਂ ਗੱਡੀਆਂ ਦੇ ਸੁਪਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਆ, ਆ ਸਾਈਟ ਸੀਨ ਘੁੰਮਣ ਦੇ ਸੁਪਨੇ ਜਿਨ੍ਹਾਂ ਦੇ ਦਿਮਾਗ 'ਚ ਆ, ਕਿਰਪਾ ਕਰਕੇ ਕੈਨੇਡਾ ਦੀ ਤਲਖ ਹਕੀਕਤ ਨੂੰ ਸਮਝਣ ਤੇ ਪ੍ਰਵਾਸ ਵਾਲਾ ਪੈਰ ਪੁੱਟਣ। ਇੱਥੋਂ ਦੀ ਜਿਹੜੀ ਤਲਖ ਹਕੀਕਤ ਨੂੰ ਸਮਝਣਾ ਉਹ ਅੱਜ ਬਹੁਤ ਜ਼ਰੂਰੀ ਆ, ਉਹ ਬਹੁਤ ਅਹਿਮ ਆ। ਜੇ ਫਿਰ ਵੀ ਕੁਝ ਵਿਦਿਆਰਥੀ ਜਿਹੜੇ ਨੇ ਉਹ ਕੈਨੇਡਾ ਆਉਣ ਦੇ ਬਾਰੇ ਸੋਚ ਰਹੇ ਨੇ, ਉਹ ਉਹਨਾਂ ਦੇ ਦਿਮਾਗ ਦੇ ਵਿੱਚ ਕੈਨੇਡਾ ਆਉਣ ਦਾ ਜਾਂ ਸੁਪਨਾ ਅਜੇ ਹੈ ਆ, ਉਹਨੂੰ ਸਾਕਾਰ ਕਰਨਾ ਚਾਹੁੰਦੇ ਨੇ, ਉਹ ਆਪਣੀ ਸਟੱਡੀ ਨੂੰ ਮੁੜ ਤੋਂ ਵਿਚਾਰਨ। ਪਹਿਲੇ ਨੰਬਰ ਤੇ ਹਾਇਰ ਸਟੱਡੀ ਕਰਕੇ ਆਉਣ, ਆਫਟਰ ਟੈਨ ਪਲੱਸ ਟੂ ਨਾ ਆਉਣ, ਸੌਰੀ, ਹਾਇਰ ਸਟੱਡੀ ਕਰਕੇ ਆਉਣ। ਆਪਣੇ ਕੋਰਸ ਜਿਹੜੇ ਆ ਉਹ ਇਸ ਹਿਸਾਬ ਨਾਲ ਸਿਲੈਕਟ ਕਰਨ ਕਿ ਉਹਨਾਂ ਨੂੰ ਕੈਨੇਡਾ ਦੇ ਵਿੱਚ ਜਿਹੜੀਆਂ ਜੌਬ ਉਹਨਾਂ ਨੂੰ ਮਿਲ ਸਕਦੀਆਂ ਨੇ, ਗੁੱਡ ਜੌਬਸ ਜਿੱਥੇ ਉਹ ਲੈ ਸਕਦੇ ਨੇ, ਉਸ ਤਰ੍ਹਾਂ ਦੇ ਕੋਰਸ ਵੱਲ ਉਹ ਆਪਣਾ ਧਿਆਨ ਕੇਂਦਰਿਤ ਕਰਨ ਜਾਂ ਉਸ ਤਰ੍ਹਾਂ ਦੇ ਕੋਰਸ ਲੈ ਕੇ ਆਉਣ। ਸਾਰੇ ਵਿਦਿਆਰਥੀ ਜਿੱਦਾਂ ਬਹੁਤ ਸਾਰਾ ਇੱਕ ਰੁਝਾਨ ਆ ਕਿ ਪਲੱਸ ਟੂ ਕਰ ਲਓ, ਕੋਈ ਵੀ ਕੋਰਸ ਲੈ ਕੇ ਕੈਨੇਡਾ ਆ ਜਾਓ, ਕੋਈ ਗੱਲ ਨਹੀਂ, ਸਟੱਡੀ ਖਨ ਖਤਮ ਹੋਣ ਤੋਂ ਬਾਅਦ ਵਰਕ ਪਰਮਿਟ ਮਿਲ ਜਾਣਾ, ਵਰਕ ਪਰਮਿਟ ਹੋਣ ਤੋਂ ਬਾਅਦ ਪੀ ਆਰ ਮਿਲ ਜਾਣੀ ਆ। ਇਹ ਜਿਹੜਾ ਵਾ ਨਿਜ਼ਾਮ ਬਦਲ ਚੁੱਕਾ ਵਾ। ਸੋ ਆਪਣਾ ਜਿਹੜਾ ਵਾ ਉਹ ਸਟੱਡੀ ਜਿਹੜੀ ਆ ਪ੍ਰੋਪਰ ਘੱਟੋ ਘੱਟ ਗ੍ਰੈਜੂਏਟ, ਪੋਸਟ ਗ੍ਰੈਜੂਏਟ ਦੀ ਗ੍ਰੈਜੂਏਸ਼ਨ ਦੀ ਸਟੱਡੀ ਕਰੋ ਜੇ ਤੁਸੀਂ ਆਉਣਾ ਹੀ ਚਾਹੁੰਦੇ ਹੋ ਤਾਂ। ਆਪਣੇ ਜਿਹੜੇ ਆ ਉਹ ਕੈਨੇਡਾ ਦੇ ਜੌਬ ਸਰਕਮਸਟੈਂਸਸ ਨੂੰ ਦੇਖੋ ਕਿ ਇੱਥੇ ਕਿੱਦਾਂ ਦੀਆਂ ਜੌਬਸ ਮਿਲ ਰਹੀਆਂ ਨੇ, ਇੱਥੇ ਕਿਹੋ ਜਿਹੀਆਂ ਜੌਬਸ ਆਫਰਸ ਓਪਰਚੁਨਿਟੀਜ਼ ਨੇ। ਉਹਨਾਂ ਜੌਬ ਓਪਰਚੁਨਿਟੀਜ਼ ਦੇ ਮੁਤਾਬਕ ਆਪਣੀ ਤਿਆਰੀ ਕਰਕੇ ਆਓ, ਆਪਣੇ ਕੋਰਸ ਲੈ ਕੇ ਆਓ, ਪ੍ਰੋਪਰ ਸਟੱਡੀ ਕਰੋ ਔਰ ਕੋਸ਼ਿਸ਼ ਕਰੋ ਕਿ ਉਹਦੇ ਮੁਤਾਬਕ ਹੀ ਕੰਮ ਲੱਭ ਕੇ ਕੰਮ ਕੀਤਾ ਜਾਵੇ। ਹਾਂ, ਜੇ ਤੁਸੀਂ ਮਤਲਬ ਬਿਨਾਂ ਸੋਚੇ ਵਿਚਾਰੇ ਆਉਣਾ ਵਾ ਤੇ ਉਹਦਾ ਜਿਹੜਾ ਖਾਮਿਆਜਾ ਤੁਹਾਨੂੰ ਭੁਗਤਣਾ ਪੈਣਾ। ਇਸ ਗੱਲ ਨੂੰ ਜ਼ਰੂਰ ਵਿਚਾਰਿਓ ਕਿ ਪ੍ਰਵਾਸ ਅੱਜ ਕੋਈ ਸੌਖੀ ਖੇਡ ਨਹੀਂ ਰਹੀ। ਕੈਨੇਡਾ ਉਹ ਕੈਨੇਡਾ ਨਹੀਂ ਰਿਹਾ। ਕੈਨੇਡਾ ਪ੍ਰਵਾਸ ਬਾਰੇ ਸਾਨੂੰ ਮੁੜ ਸੋਚਣ ਦੀ ਲੋੜ ਆ। ਧੰਨਵਾਦ ਸਾਥੀ।